ਠੀਕ ਹੈ ਜੀ, ਪੰਜਿਆਂ ਦਾ ਸ਼ੌਂਕ ਕਰਾ ਦਿਓ।
ਓਕੇ, ਕਲਰ
ਲਓ ਜੀ, ਆਪਣੇ ਭਾਈ ਹੁਣੀ ਪੇਅਰ ਲੈਣ ਗਏ ਆ ਤੇ ਉਹਨਾਂ 'ਚ ਇੱਕ ਆਪਣੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆ ਗੁਰਪ੍ਰੀਤ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਲਕੀ ਮਲਕੀਤ ਸਿੰਘ ਜੀ ਰੰਧਾਵਾ ਸਾਹਿਬ, ਉਹਨਾਂ ਦਾ ਧੰਨਵਾਦ ਜੀ। ਹਣੀ ਰੰਧਾਵਾ ਜੀ। ਲਓ ਜੀ, ਭਾਈ ਹੁਣੀ ਟੈਡੀ ਕਬੂਤਰ ਲੈ ਕੇ ਆਏ ਜੀ, ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਜੀ। ਵੇਖੋ ਜੀ, ਬਿਲਕੁਲ ਸਾਫ਼ ਤੇ ਦੁੱਧ ਚਿੱਟੀਆਂ ਅੱਖਾਂ ਜੀ,
ਇਹ ਹੈ ਜੀ ਕਲਰ, ਪਰ ਦਿਖਾ ਦਿਓ। ਇਹ ਪਾ ਰਿਹਾ ਜੀ। ਲਓ ਜੀ, ਖੁਸ਼ਕ ਪੰਜਿਆਂ ਦਾ, ਠੀਕ ਹੈ ਜੀ। ਇਹ ਕਬੂਤਰ ਜੇ ਫੁੱਲ, ਇਹਦੇ ਨਾਲ ਫੀਮੇਲ ਜਿਹੜੀ ਲੱਗੀ ਉਹ। ਲਓ ਜੀ, ਇਹ ਉਹ ਠੀਕ ਹੈ ਜੀ, ਜਿਹੜੀ ਉਹਦੇ ਨਾਲ ਪੇਅਰ ਤਿਆਰ ਕੀਤਾ ਹੈ, ਠੀਕ ਹੈ ਜੀ।
ਨਰ ਦੇ ਨਾਲ ਫੀਮੇਲ ਲੱਗੀ। ਪਰਦਾ ਭਾਈ ਸ਼ੌਂਕ ਕਰਿਆ।
ਹੂੰ ਓਕੇ, ਪੰਜੇ ਓਕੇ। ਕਲਰ ਦਿਖਾ ਦਿਓ ਇੱਕ ਪ੍ਰੋਪਰ ਕਲਰ, ਸਿੱਧੀ ਕਰ ਦਿਓ। ਓਕੇ।
ਤੇ ਲਓ ਜੀ, ਆਪਣੇ ਠੀਕ ਹੈ ਜੀ ਹੁੰਦਲ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਿਆਓ ਜੀ, ਮੈਂ ਕਰਾ ਦਿੰਦਾ। ਆਪਣੇ ਹੁੰਦਲ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਆਪਣੇ ਪ੍ਰਭਜੋਤ ਭਾਜੀ, ਬਾਜਵਾ ਸਾਹਿਬ ਜਲੰਧਰ ਤੋਂ ਜੀ, ਜੋਤ ਭਾਜੀ ਜੀ ਕਪੂਰਥਲੇ ਤੋਂ, ਅਜਨਾਲੇ ਤੋਂ ਜੀ ਰਾਜੂ ਭਾਜੀ ਹੁਣੀ, ਨਾਲ ਜੀ ਪੱਪੂ ਡਰਾਈਵਰ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਅਜਨਾਲੇ ਤੋਂ ਜੀ। ਆਪਣੇ ਸਾਰੇ ਵੀਰ ਭਰਾ ਜਿੰਨੇ ਆਪਾਂ ਨੂੰ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਫੌਜੀ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਖੇਮ ਕਰਨ ਤੋਂ ਜੀ ਆਪਣੇ। ਹਾਂ ਲਓ ਜੀ, ਪੰਜਾਂ ਦਾ ਹੀ ਸ਼ੌਂਕ ਕਰ ਲਓ। ਇਹ ਬਰੀਡਰ ਕਬੂਤਰ ਹੈਗੇ ਆ ਜੀ ਭਾਈ ਹੁਣਾਂ ਦੇ, ਤੇ ਜਿਹੜਾ ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਪਏ ਆ। ਤੇ ਇਹੀ ਛੱਤ ਹੈ ਜੀ ਇਹਨਾਂ ਦੀ ਛੋਟੀ ਜੀ, ਤੇ ਇੱਥੋਂ ਉਡਾਉਂਦੇ ਆ। ਬਹੁਤ ਵਧੀਆ ਸ਼ੌਂਕ ਹੈ। ਤੇ ਮੈਂ ਭਾਜੀ ਹੁਣਾਂ ਨੂੰ, ਲਓ ਜੀ, ਇਹ ਮਾਦੀ ਫੇਰ ਇੱਕ ਵਾਰੀ ਅੱਖ ਦਾ ਸ਼ੌਂਕ ਕਰਾ ਦਿਓ। ਟੈਡੀ ਮਾਦੀ ਜੀ ਆ, ਬਿਲਕੁਲ ਇਹ ਕਰੀਮੀ ਜੀ ਅੱਖ ਥੋੜ੍ਹੀ ਜਿਹੀ ਸ਼ੇਡ ਦਿੰਦੀ ਜੇ।
ਠੀਕ ਹੈ ਜੀ, ਬਹੁਤ ਹੀ ਨਿਆਬ, ਬਹੁਤ ਹੀ ਵਧੀਆ ਨਸਲ ਦੇ ਕਬੂਤਰ ਭਾਈ ਉਹਨਾਂ ਦੇ। ਤੇ ਲੋ ਜੀ ਭਾਈ ਹੁਣਾਂ ਦਾ ਬਹੁਤ ਵਧੀਆ ਜਿਹੜਾ ਆਪਾਂ ਨੂੰ ਸ਼ੌਂਕ ਲੱਗਾ, ਤੇ ਮੈਂ ਇਸ ਕਰਕੇ ਭਰਾਵਾਂ ਨੂੰ ਮੈਂ ਰਿਕੁਐਸਟ ਹੀ ਕੀਤੀ ਭਾਈ ਹੁਣਾਂ ਨੂੰ ਵੀ ਸਾਨੂੰ ਜ਼ਰੂਰ ਸ਼ੌਂਕ ਕਰਾਇਓ ਜੀ, ਕਿਉਂਕਿ ਕਾਫੀ ਦਿਨਾਂ ਦੇ ਆਪਣੇ ਭਾਈ ਹੁਣਾਂ ਨਾਲ ਜਿਹੜੇ ਗੱਲਬਾਤ ਚੱਲਦੀ ਪਈ ਜੇ ਮੋਬਾਇਲ 'ਤੇ, ਤੇ ਮੈਂ ਭਾਈ ਤੁਹਾਡੇ ਕੋਲ ਆਉਣਾ ਤੇ ਆਪਾਂ ਸ਼ੌਂਕ ਕਰਾਉਣਾ ਜੇ ਤੁਹਾਡੇ ਕਬੂਤਰਾਂ ਦਾ।
ਪਰ ਪਰ
ਠੀਕ ਹੈ ਜੀ, ਅੱਜ ਆਪਾਂ ਆਏ ਹਾਂ ਤੇ
ਪੰਜੇ ਸਰ।
ਸ਼ੌਂਕ ਕਰਾਉਂਦੇ ਪਏ ਆ ਜੀ ਤੁਹਾਨੂੰ। ਠੀਕ ਹੈ ਭਾਈ, ਓਕੇ ਜੀ।
ਓਕੇ।
ਭਾਈ ਉਹਦੇ ਆਪਣੇ ਲਾਲ ਕਮੱਗਰ ਹੈਗੇ ਨਾ ਤੁਹਾਡੇ, ਉਹਨਾਂ ਦਾ ਸ਼ੌਂਕ, ਲਾਲ ਅੱਖਾਂ ਦੇ ਕਮੱਗਰ, ਉਹਨਾਂ ਦਾ ਸ਼ੌਂਕ ਕਰਾਇਓ ਜੀ।
ਹੂੰ।
ਸਰ ਦੱਸੋ, ਪੁੱਛਿਆ ਕਰਨਾ। ਹਾਂਜੀ ਭਾਈ।
ਲਓ ਜੀ।
ਆਹ ਜੀ ਪ੍ਰਿੰਸ ਕਮੱਗਰ ਕਬੂਤਰ ਜੇ।
ਅੱਛਾ, ਠੀਕ ਹੈ ਜੀ।
ਹਾਂਜੀ।
ਲਓ ਜੀ।
ਲਓ ਜੀ ਭਾਈ ਹੁਣਾਂ ਨੇ ਲਿਆਂਦਾ ਜੀ ਲਾਲ ਗਾੜੀ ਅੱਖ 'ਚ ਜੇ ਤੇ ਪ੍ਰਿੰਸ ਕਮੱਗਰ ਕਬੂਤਰ ਜੀ। ਸ਼ੌਂਕ ਕਰੋ ਜੀ ਮੇਰੇ ਭਰਾ ਸਾਰੇ। ਲਓ ਜੀ ਆ ਪਰ ਜੇ, ਵਾਹ ਜੀ ਵਾਹ, ਪਰ ਬਹੁਤ ਹੀ ਵਧੀਆ ਇਹਨੂੰ ਲੱਗਾ ਏ ਵਨ।
ਪੰਜੇ ਦਾ ਕਲਰ ਦਿਖਾ ਦਿਓ। ਇਹ ਹੈ ਜੀ ਕਲਰ। ਓਕੇ,
ਅਸੀਂ ਤੇ ਵਿਹਲੇ ਹੀ ਆ।
ਨਹੀਂ ਨਹੀਂ, ਫੇਰ ਕਿਸੇ ਦਿਨ ਟਾਈਮ ਕੱਢ ਕੇ ਆ ਜਾਇਓ ਭਾਜੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਭਾਜੀ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ।
ਆਹ ਫੀਮੇਲ ਸੀ ਜੀ?
ਹਾਂਜੀ ਹਾਂਜੀ।
ਅੱਛਾ ਅੱਛਾ ਜੀ, ਮੈਂ ਨਰ ਸਮਝਿਆ ਸੀ ਜੀ ਜਦੋਂ ਮੈਂ ਪਹਿਲਾਂ ਸ਼ੌਂਕ ਕਰਦਾ ਪਿਆ ਹਨਾ।
ਨਹੀਂ ਨਹੀਂ, ਇਹ ਮਾਦੀ ਮਾਦੀ ਮਾਦੀ।
ਠੀਕ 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 ਹੈ ਜੀ।
ਲਓ ਜੀ, ਇਹ ਉਹਦੇ ਨਾਲ ਮਾਦੀ ਲੱਗੀ ਹੈ ਜੀ।
ਆਓ ਯਾਰ ਇੱਥੇ ਖਲੋ ਸਾਰੇ, ਫੋਟੋ ਖਿਚਾਈ। ਇੱਥੇ ਇੱਧਰ ਆ ਪੁੱਤ, ਇੱਧਰ।
ਪਰ ਖੋਲਿਆ। ਇਹ ਹੈ ਜੀ ਪਰ, ਠੀਕ ਹੈ ਜੀ। ਪੰਜੇ ਕਲਰ ਦਿਖਾ। ਠੀਕ ਹੈ, ਕਬੂਤਰੀ ਹੱਥ 'ਚ ਰੱਖੀ।
ਠੀਕ ਹੈ ਜੀ ਵੀਰ ਜੀ, ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿੰਨੇ ਆਪਣੇ ਸਬਸਕ੍ਰਾਈਬਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਬਹੁਤ ਜ਼ਿਆਦਾ ਸਾਨੂੰ ਪਿਆਰ ਦੇ ਰਹੇ ਜੀ। ਠੀਕ ਹੈ ਜੀ, ਜਿੰਨਾ ਵੀਰਾਂ ਦੇ ਨਹੀਂ ਨਾਂ ਲਏ ਜਾਂਦੇ, ਠੀਕ ਹੈ ਜੀ, ਤੇ ਪਲੀਜ਼ ਮੇਰੇ ਭਰਾ ਗੁੱਸਾ ਨਾ ਕਰਿਆ ਕਰੋ। ਕੁਝ ਆਪਾਂ ਨੂੰ ਚੰਦ ਜਿਹੜੇ ਆ ਆਪਾਂ ਇਹਨਾਂ ਨੂੰ ਨਾਮ ਜਿਹੜੇ ਰਹਿ ਜਾਂਦੇ ਆ, ਤਕਰੀਬਨ ਆਪਾਂ ਫੇਰ ਇੱਕ ਕਾਪੀ 'ਤੇ ਲਿਖਾਂਗੇ ਤੇ ਉੱਤੋਂ ਤੁਹਾਡੇ ਨਾਮ ਜਿਹੜੇ ਆ। ਗੁਰਸੇਵਕ ਭਾਜੀ ਆਪਣੇ, ਉਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।